ਦੀ ਜਵਾਨੀ ਸਾਰੀ। ਛੱਡ ਖਹਿੜਾ, ਛੱਡ ਖਹਿੜਾ ਨਸ਼ਿਆਂ ਦਾ, ਛੱਡ ਖਹਿੜਾ, ਛੱਡ ਖਹਿੜਾ ਨਸ਼ਿਆਂ ਦਾ। ਘਰ ਸਾਂਭ ਲੈ ਤੇ ਕਰ ਸਰਦਾਰੀ, ਘਰ ਸਾਂਭ ਲੈ ਤੇ ਕਰ ਸਰਦਾਰੀ। ਵੇ ਪੰਜਾਬੀਓ, ਜਾਗੋ ਵੇ ਪੰਜਾਬੀਓ, ਉੱਠੋ ਵੇ ਪੰਜਾਬੀਓ, ਜਾਗੋ ਵੇ ਪੰਜਾਬੀਓ, ਨਸ਼ਿਆਂ ਨੂੰ ਦੇਸ਼ ਵਿੱਚੋਂ ਕੱਢੋ ਵੇ ਪੰਜਾਬੀਓ, ਨਸ਼ਿਆਂ ਨੂੰ ਦੇਸ਼ ਵਿੱਚੋਂ ਕੱਢੋ ਵੇ ਪੰਜਾਬੀਓ। ਗਾਨੀ, ਗਾਨੀ, ਗਾਨੀ ਨੀ ਅੱਜ ਕੱਲ੍ਹ ਨਸ਼ਿਆਂ ਨੇ ਪੱਟਤੀ ਨੌਜਵਾਨੀ ਨੀ, ਅੱਜ ਕੱਲ੍ਹ ਨਸ਼ਿਆਂ ਨੇ ਪੱਟਤੀ ਨੌਜਵਾਨੀ ਨੀ, ਅੱਜ ਕੱਲ੍ਹ ਨਸ਼ਿਆਂ ਨੇ। ਬਲਦਾਂ ਦੇ ਗਲਾਂ ਵਿੱਚ ਟੱਲੀਆਂ ਖੜਕਦੀਆਂ, ਬਲਦਾਂ ਦੇ ਗਲਾਂ ਵਿੱਚ ਟੱਲੀਆਂ ਖੜਕਦੀ, ਪੱਕਿਆਂ ਖੂਹਾਂ ਦੇ ਢੋਲ ਖੜਕਦੇ, ਪੱਕਿਆਂ ਖੂਹਾਂ ਦੇ ਢੋਲ ਖੜਕਦੇ, ਕੰਨਾਂ ਵਿੱਚ ਨਸ਼ੇ ਵਾਲੇ ਬੋਲ ਖੜਕਦੇ, ਕੰਨਾਂ ਵਿੱਚ ਨਸ਼ੇ ਵਾਲੇ ਬੋਲ ਖੜਕਦੇ। ਬੋਲ ਵੀ ਨਸ਼ੇ ਦੇ ਭੁਲਾ ਦਿਆਂਗੇ, ਜੇ ਤੂੰ ਕਹਿੰਨੀ ਐ ਮਜਾਜਣ, ਨਸ਼ੇ ਵਾਲਾ ਜੱਬ ਵੀ ਮੁਕਾ ਦਿਆਂਗੇ, ਜੇ ਤੂੰ ਕਹਿੰਨੀ ਐ ਮਜਾਜਣ।
ਜਾਗਰੂਕ ਕਰਨ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਪ੍ਰੋਗਰਾਮ ਅੱਜ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਮਰਗੜ੍ਹ ਰੱਖਿਆ ਗਿਆ ਹੈ ਤੇ ਪਹਿਲੇ ਤਾਂ ਮੈਂ ਪ੍ਰਿੰਸੀਪਲ ਤੇ ਜਿਹੜੇ ਮੋਹਤਬਰ ਬੰਦਿਆਂ ਦਾ ਧੰਨਵਾਦ ਕਰਦਾ। ਇਹ ਇੱਕ ਸਾਂਝ ਪ੍ਰੋਗਰਾਮ ਚਲਾਇਆ ਜਾ ਰਿਹਾ, ਜਿਹੜਾ ਕਿ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਸਾਰੇ ਪੰਜਾਬ ਚਲਾਇਆ ਜਾ ਰਿਹਾ, ਤਾਂ ਕਿ ਇਹਨੂੰ ਆਪਾਂ ਕਨੈਕਟ ਪ੍ਰੋਗਰਾਮ ਵੀ ਕਹਿ ਸਕਦੇ ਹਾਂ ਵੀ ਇੱਕ ਬੱਚਿਆਂ ਨਾਲ, ਪਬਲਿਕ ਨਾਲ ਪੁਲਿਸ ਦਾ ਰਾਬਤਾ ਵਧੇ ਤੇ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੈ, ਇੰਟਰਨਲ ਪ੍ਰੋਬਲਮਸ ਹੈ, ਉਹ ਵੱਧ ਤੋਂ ਵੱਧ ਪਤਾ ਲੱਗਣ। ਸੋ ਉਸ ਰਿਗਾਰਡਿੰਗ ਇੱਕ ਪ੍ਰੋਗਰਾਮ ਚਲਾਇਆ ਜਾ ਰਿਹਾ ਤੇ ਜਿਵੇਂ ਬੱਚੇ ਸਕੂਲ ਦੇ, ਇਹਨਾਂ ਨੂੰ ਅਵੇਅਰ ਕੀਤਾ ਜਾਵੇ ਵੀ ਚੰਗੀਆਂ ਚੀਜ਼ਾਂ ਕਿਹੜੀਆਂ, ਮਾੜੀਆਂ ਚੀਜ਼ਾਂ ਕਿਹੜੀਆਂ, ਕਿਹੜੀਆਂ ਚੀਜ਼ਾਂ ਤੋਂ ਦੂਰ ਰਹਿਣਾ ਹੈ, ਕਿਉਂਕਿ ਜਿਹੜੇ ਬੱਚੇ ਨੇ ਇਹੀ ਆਪਣੇ ਦੇਸ਼ ਦਾ ਫਿਊਚਰ ਹੈਗੇ ਆ। ਇੱਕ ਬੜੀ ਏਜ ਇੱਦਾਂ ਦੀ ਹੈ, ਬੱਚਾ ਚੰਗੇ ਪਾਸੇ ਵੀ ਜਾ ਸਕਦਾ ਤੇ ਮਾੜੇ ਪਾਸੇ ਵੀ ਜਾ ਸਕਦਾ। ਸੋ ਇਹਨਾਂ ਨੂੰ ਸੇਧ ਦਿੱਤੀ ਜਾ ਰਹੀ ਹੈ ਵੀ ਚੰਗੇ ਪਾਸੇ ਰਹਿਣ, ਆਪਣਾ ਇੱਕ ਏਮ ਬਣਾਉਣ ਵੀ ਲਾਈਫ 'ਚ ਬਣਨਾ ਕੀ ਹੈ।
ਸਰ, ਕੁਝ ਸਵਾਲ ਵੀ ਤੁਹਾਡੇ ਅੱਗੇ ਮਤਲਬ ਕਿ ਕੀਤੇ ਨੇ, ਜਾਣਕਾਰੀ ਦਿੱਤੀ ਹੈ ਅਮਰਗੜ੍ਹ ਦੇ ਬੁੱਧੀਜੀਵੀਆਂ ਵੱਲੋਂ ਵੀ ਹਸਪਤਾਲ ਦੇ ਵਿੱਚ ਜਿਹੜਾ ਨਸ਼ਾ ਛਡਾਉਣ ਲਈ ਗੋਲੀ ਹੈ ਜੀ, ਉਹਦੀ ਬਲੈਕਮੇਲ ਹੋ ਰਹੀ ਹੈ ਜੀ ਮੁਲਾਜ਼ਮਾਂ ਦੀ ਮਿਲੀ ਭੁਗਤ ਨਾਲ।
ਉਹ ਅਸੀਂ ਜ਼ਰੂਰ ਚੈੱਕ ਕਰਾਵਾਂਗੇ। ਅੱਗੇ ਮਲੇਰਕੋਟਲੇ ਵੀ ਇੱਦਾਂ ਦੀ ਪ੍ਰੋਬਲਮ ਆਈ ਸੀ, ਉਹ ਜਿਹੜਾ ਇੱਕ ਬੰਦਾ ਸੀ ਉਸੇ ਫੜ ਕੇ ਪਰਚਾ ਵੀ ਦਿੱਤਾ ਸੀ ਤੇ ਇਸ ਤੇ ਵੀ ਅਸੀਂ ਜ਼ਰੂਰ ਜੋ ਬਣਦਾ ਐਕਸ਼ਨ ਲਵਾਂਗੇ।
ਇੱਕ ਗੁੱਜਰਾਂ ਬਾਰੇ ਵੀ ਮਤਲਬ ਕਿ ਕੀਤਾ ਜੀ।
ਮੇਰੇ ਧਿਆਨ ਚ ਆਇਆ, ਇਹਦੇ 'ਚ ਦੇਖ ਲੈਂਦੇ ਹਾਂ ਵੀ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਲੈਂਦੇ ਹਾਂ ਵੀ ਕਿੱਥੋਂ ਆਏ ਹੈ, ਤਾਂ ਕਿ ਇਹਨਾਂ ਦੇ ਇੱਕ ਮਾਨਸਿਕ ਤੌਰ ਤੇ ਪ੍ਰੈਸ਼ਰ ਜਿਹਾ ਰਵੇ, ਪੁਲਿਸ ਦੀ ਨਿਗਰਾਨੀ ਹੇਠ ਹੈਗੇ ਆ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਬੱਚਿਆਂ ਨੂੰ ਖਾਸ ਕਰਕੇ ਜੀ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਵੀ ਜੇ ਆਪਾਂ ਆਪਣਾ ਕੋਈ ਏਮ ਨਾ ਬਣਾਵਾਂਗੇ ਤੇ ਲਾਈਫ ਦੇ ਵਿੱਚ ਜ਼ਰੂਰ ਆਪਾਂ ਗਲਤ ਪਾਸੇ ਜਾਵਾਂਗੇ। ਇੱਕੋ ਵਾਰੀ ਜ਼ਿੰਦਗੀ ਪਰਮਾਤਮਾ ਨੇ ਦਿੱਤੀ ਹੈ, ਇਹਨੂੰ ਚੰਗੇ ਲੇਖੇ ਲਾਓ, ਚੰਗਾ ਕੰਮ ਕਰੋ ਤੇ ਆਪਣਾ ਨਾਮ ਬਣਾਓ।
ਸਰ, ਜਿਹੜਾ ਗੁੱਜਰ ਭਾਈਚਾਰਾ ਆਪਣੇ ਰੋਡ ਤੇ ਜਾਂਦਾ ਜੀ, ਦਰਖਤ ਵਗੈਰਾ ਜੇ ਛੋਟੇ ਬੂਟੇ ਲਗਾਏ ਹੁੰਦੇ ਨੇ, ਉਹਨਾਂ ਨੂੰ ਖਰਾਬ ਵੀ ਕਰਦੇ ਨੇ ਤੇ ਖਾਂਦੇ ਵੀ ਨੇ, ਉਹਨਾਂ ਬਾਰੇ ਕੋਈ ਕਾਨੂੰਨ ਹੈ ਜੀ?
ਉਹਦੇ ਬਾਰੇ ਤਾਂ ਫਿਰ ਫੋਰੈਸਟ ਡਿਪਾਰਟਮੈਂਟ ਵਾਲਿਆਂ ਨਾਲ ਗੱਲ ਕਰ ਸਕਦੇ, ਕੋਈ ਸਾਡੇ ਕੋਲ ਕੰਪਲੇਂਟ ਆਊਗੀ, ਅਸੀਂ ਜ਼ਰੂਰ ਬਣਦੀ ਕਾਰਵਾਈ ਕਰਾਂਗੇ।
Okay sir.
ਇਹ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਵਿਰੁੱਧ ਪੰਜਾਬ ਪੁਲਿਸ ਦੇ ਰਾਹੀਂ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹਦੀ ਲੜੀ ਦੇ ਵਿੱਚ ਹੀ ਅਸੀਂ ਇੱਕ ਉਹ ਜਿਹੜਾ ਮੌਜੂਦਾ ਪ੍ਰੋਗਰਾਮ ਸੰਪਰਕ ਦਾ ਸ਼ੁਰੂਆਤ ਕੀਤੀ ਗਈ ਆ, ਜਿਹੜੀ ਇਹ ਇੱਕ ਮਹੀਨਾ ਚੱਲਣੀਆਂ ਨੇ ਇਹ ਮੀਟਿੰਗਾਂ, ਜਿਹਦੇ ਵਿੱਚ ਸਾਡੇ ਸੀਨੀਅਰ ਅਫਸਰ ਅਤੇ ਅਸੀਂ ਖੁਦ ਆਪਣੇ ਪਿੰਡਾਂ ਦੇ ਵਿੱਚ ਜਾ ਕੇ, ਵੱਖ-ਵੱਖ ਸੁਸਾਇਟੀਆਂ ਦੇ ਵਿੱਚ ਜਾ ਕੇ ਅਤੇ ਸਕੂਲਾਂ ਦੇ ਵਿੱਚ ਜਾ ਕੇ ਸਾਰੇ ਵਰਗਾਂ ਨੂੰ ਅਸੀਂ ਜਿਹੜਾ ਉਹ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਦੇ ਹਾਂ ਵੀ ਨਸ਼ਾ ਜਿਹੜਾ ਉਹ ਮਾੜੀ ਚੀਜ਼ ਹੈ ਔਰ ਇਹਨੂੰ ਜਿਹੜਾ ਵਰਤੋਂ ਇਹਦੀ ਰੋਕੀ ਜਾਵੇ ਅਤੇ ਜਿਹੜਾ ਕੋਈ ਨਸ਼ਾ ਕਰਦਾ ਉਹਨੂੰ ਪ੍ਰੇਰਿਆ ਜਾਵੇ ਛੱਡਣ ਵਾਸਤੇ ਅਤੇ ਵੇਚਣ ਵਾਲਿਆਂ ਦੀ ਇਤਲਾਹ ਦਿੱਤੀ ਜਾਵੇ। ਉਸੇ ਲੜੀ 'ਚ ਸਾਡੇ ਅੱਜ ਮਾਨਯੋਗ ਐੱਸ ਐੱਸ ਪੀ ਸਾਹਿਬ ਮਲੇਰਕੋਟਲਾ ਸਰ ਗਗਨਜੀਤ ਸਿੰਘ ਜੀ ਇੱਥੇ ਸਕੂਲ ਆਏ ਨੇ, ਜਿਨ੍ਹਾਂ ਨੇ ਬੱਚਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਾਇਆ ਅਤੇ ਪੰਜਾਬ ਪੁਲਿਸ ਵੱਲੋਂ ਜੋ ਮੁਹਿੰਮ ਚਲਾ ਰਹੀ ਆ, ਉਹਦੇ ਸੰਬੰਧੀ ਉਹਨਾਂ ਨੂੰ ਜਾਣਕਾਰੀ ਦਿੱਤੀ ਆ। ਅੱਗੇ ਵਾਸਤੇ ਵੀ ਇਹ ਸਾਡੇ ਪ੍ਰੋਗਰਾਮ ਜਿਹੜੇ ਆਉਣ ਵਾਲੇ ਦਿਨਾਂ 'ਚ ਚੱਲਦੇ ਰਹਿਣਗੇ। ਜੋ ਸਾਡੀ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਸ਼ਹਿਰੀਆਂ ਨੂੰ ਅਪੀਲ ਹੈ ਵੀ ਜਿਹੜਾ ਨਸ਼ਿਆਂ ਦਾ ਕੋਈ ਕਾਰੋਬਾਰ ਕਰਦਾ, ਉਹਦੀ ਤੁਸੀਂ ਇਤਲਾਹ ਜਿਹੜਾ ਸਾਡਾ ਟੋਲ ਫ੍ਰੀ ਨੰਬਰ ਆ 9115518150 'ਤੇ ਕਿਸੇ ਵੀ ਟਾਈਮ ਦੇ ਸਕਦੇ ਹੋ। ਉਹਦੇ 'ਤੇ ਜਿਹੜੀ ਆ ਕਾਰਵਾਈ ਕੀਤੀ ਜਾਊਗੀ ਔਰ ਨਸ਼ੇ ਦੇ ਸੌਦਾਗਰਾਂ ਨੂੰ ਜਿਹੜਾ ਫੜ ਕੇ ਅੰਦਰ ਦਿੱਤਾ ਜਾਊਗਾ।